ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਵਿੱਚ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਮਹਿਣਾ ਚੌਂਕ ਬੱਸ ਸਟੈਂਡ ਏਰੀਆ ਬੰਦ ਦਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਦੁਕਾਨਾਂ ਉੱਤੇ ਖੁੱਲੀਆਂ ਨਜ਼ਰ ਆਈਆਂ ਅਤੇ ਲੋਕ ਕੁਝ ਮਾਰਕੀਟ ਵਾਲੇ ਦੇ ਪ੍ਰਧਾਨ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਨੂੰ ਤਾਂ ਉਹਨਾਂ ਦੇ ਨਾਲ ਕੋਈ ਮੀਟਿੰਗ ਨਹੀਂ ਕੀਤੀ ਗਈ, ਇਹਨਾਂ ਨੇ ਆਪਦੇ ਵੱਲੋਂ ਹੀ ਐਲਾਨ ਕਰ ਦਿੱਤਾ ਗਿਆ। ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ ਕੀ ਕਹਿਣਾ ਉਹਨਾਂ ਦਾ ਇਸ ਬੰਦ ਦੇ ਐਲਾਨ ਬਾਰੇ। ਤੇ ਦੂਜੇ ਪਾਸੇ ਦੁਕਾਨਾਂ ਖੁੱਲੀਆਂ ਵੀ ਨਜ਼ਰ ਆਈਆਂ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮਹਿਣਾ ਚੌਂਕ ਤੇ ਬੱਸ ਸਟੈਂਡ ਏਰੀਏ ਦੀਆਂ, ਜਿੱਥੇ ਦੁਕਾਨਾਂ ਖੁੱਲੀਆਂ ਨਜ਼ਰ ਆ ਰਹੀਆਂ। ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਰਸੇਮ ਬੰਸਲ ਹੈ ਜੀ।
ਹਾਂਜੀ ਤਰਸੇਮ ਜੀ, ਅੱਜ ਬੰਦ ਦਾ ਐਲਾਨ ਕੀਤਾ ਗਿਆ, ਕਿਹੜੇ ਕਿਹੜੇ ਏਰੀਆ ਬੰਦ ਕੀਤੇ ਗਏ ਆ?
ਅੱਜ ਬੱਸ ਸਟੈਂਡ ਦੇ ਬੈਕ ਸਾਈਡ ਜੀ, ਕੋਰਟ ਰੋਡ, ਮਹਿਣਾ ਚੌਂਕ, ਆਰੀਆ ਸਮਾਜ ਚੌਂਕ ਤੱਕ।
ਜੀ, ਤੇ ਕਿੰਨਾ ਕੁ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ?
ਬੰਦ ਦਾ ਪੂਰਾ ਅਸਰ ਰਹੂਗਾ ਜੀ, ਪਿੰਡਾਂ ਤੋਂ ਜਥੇਬੰਦੀਆਂ ਵੀ ਆ ਰਹੀਆਂ ਨੇ।
ਜੀ।
ਇਹ ਬੱਸ ਅੱਡਾ ਸੰਘਰਸ਼ ਕਮੇਟੀ ਵੱਲੋਂ ਹੈ ਜੀ, ਸਾਡਾ ਬੱਸ ਅੱਡਾ ਬਦਲਣ ਨੂੰ ਰੋਕਣ ਵਾਸਤੇ।
ਤੇ ਜਿਸ ਤਰ੍ਹਾਂ ਦੇਖਿਆ ਜਾਵੇ ਤਾਂ ਪਿੱਛੇ ਗਲੀ ਦੇ ਵਿੱਚ ਜਿਹੜੇ ਸਾਰੀਆਂ ਦੁਕਾਨਾਂ ਖੁੱਲੀਆਂ ਵੀ ਹੈ ਤੇ ਤੁਹਾਡੇ ਆਪੋਜ਼ਿਟ ਵੀ ਆ ਤੁਹਾਨੂੰ ਦਿਖਾ ਰਿਹਾ ਵੀ ਆ ਦੁਕਾਨਾਂ ਖੁੱਲੀਆਂ ਵੀ ਹੈ।
ਇਹ ਦੁਕਾਨਾਂ ਜੀ ਸਿਰਫ ਇੱਕ ਬੱਸ ਕੋਈ ਕੈਂਪਰ ਲੈ ਕੇ ਆਇਆ ਘਰੋਂ, ਕੋਈ ਪਾਣੀ ਲੈ ਕੇ ਆਇਆ, ਕੋਈ ਬਰਫ਼ ਲੈ ਕੇ ਆਇਆ, ਉਹਦੇ ਵਾਸਤੇ ਹੈ ਜੀ।
ਨਹੀਂ, ਕੈਂਪਰ ਦਾ ਬਾਹਰ ਹੁੰਦੇ ਆ, ਦੁਕਾਨ ਦੇ ਅੰਦਰ ਨਹੀਂ ਹੁੰਦੇ।
ਉਹ ਅੰਦਰ ਰੱਖ ਕੇ ਇਹ ਦੁਬਾਰਾ ਸਾਡੇ ਨਾਲ ਹੀ ਸੰਘਰਸ਼ ਦੇ ਵਿੱਚ ਸ਼ਾਮਲ ਹੋਣਗੇ ਔਰ ਸਾਡਾ ਪੁਰਜੋਰ ਪੂਰਾ ਹੀ ਹਰ ਇੱਕ ਬੰਦੇ ਦਾ ਸਾਥ ਹੈ।
ਇਸ ਤਰ੍ਹਾਂ ਅੱਜ ਕੱਲ੍ਹ ਅੱਜ ਦੇ ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਕੰਮ ਤਾਂ ਲੋਕਾਂ ਕੋਲ ਪਹਿਲੇ ਵੀ ਹੈ ਨਹੀਂ, ਬੰਦ ਕਿਉਂ?
ਬੰਦ ਸੀ ਫਿਰ ਜੇ ਬੱਸ ਅੱਡਾ ਜੇ ਬਦਲਣਗੇ ਤਾਂ ਜੀ ਫਿਰ ਕੰਮ ਜਮਾਂ ਹੀ ਖਤਮ ਹੋ ਜਾਣਗੇ, ਫਿਰ ਸਾਡਾ ਇੱਥੇ ਕੀ ਫਾਇਦਾ।
ਅੱਛਾ।
ਅਸੀਂ ਇਹਦੇ ਵਾਸਤੇ ਸੰਘਰਸ਼ ਕਰ ਰਹੇ ਹਾਂ, ਜੋ ਸਾਡਾ ਰੁਜ਼ਗਾਰ ਹੈ, ਸਾਡੀ ਰੋਜੀ ਰੋਟੀ ਹੈ।
ਜੇ ਆਪਾਂ ਦੇਖਿਆ ਜਾਏ ਵੀ ਇਹ ਤੁਹਾਡਾ ਹੋਟਲ ਹੈਗਾ, ਕੀ ਤੁਸੀਂ ਇਹਦੇ ਵਿੱਚ ਹੋਟਲ ਨੂੰ ਵੀ ਬੰਦ ਕੀਤਾ ਹੈ?
ਹੋਟਲ ਤਾਂ ਜੀ ਗੇਟ ਤਾਂ ਖੁੱਲ੍ਹਾ ਹੀ ਰਹਿੰਦਾ ਹੋਟਲ ਦਾ। ਹੁਣ ਜੇ ਕੋਈ ਅੰਦਰ ਹੈ, ਜੇ ਰੈਜ਼ੀਡੈਂਸ਼ੀਅਲ ਹੋਟਲ ਹੈ, ਇਹਦੇ ਵਿੱਚ ਰੂਮਸ ਹੈ, ਕਮਰੇ ਹੈ, ਉਹ ਆਉਣ ਜਾਣ ਵਾਸਤੇ ਤਾਂ ਖੁੱਲ੍ਹਾ ਹੀ ਰਹੂਗਾ ਜੀ।
ਹਾਂ, ਵੀ ਯਾਨੀ ਕਿ ਤੁਸੀਂ ਬੰਦ ਨਹੀਂ ਕੀਤਾ, ਲੋਕਾਂ ਦੀ ਦੁਕਾਨਾਂ ਬੰਦ ਕਰਾਤੇ ਹੋ।
ਨਹੀਂ, ਦੁਕਾਨਾਂ ਦਾ ਹੈ ਜੀ।
ਅੱਛਾ ਜੀ।
ਸਤਪਾਲ ਜੈਨ ਜੀ।
ਹਾਂਜੀ ਸਰ, ਜਿਹੜਾ ਅੱਜ ਬਾਜ਼ਾਰ ਬੰਦ ਹੈ ਤੇ ਕੀ ਅਸਰ ਦਿਖ ਰਿਹਾ ਸੀ?
ਅਸਰ ਇਹਦਾ ਕੁਝ ਨਹੀਂ ਹੈ ਜੀ। ਬਸ ਪਹਿਲੀ ਗੱਲ ਤਾਂ ਬੱਸ ਸਟੈਂਡ ਦਾ ਜਿਹੜਾ ਸਰਕਾਰ ਨੇ ਕੁਝ ਕਰਨਾ, ਆਪਦੀ ਮਰਜ਼ੀ ਨਾਲ ਕਰਨਾ, ਕਿਸੇ ਨੂੰ ਕੁਝ ਨਹੀਂ ਪੁੱਛਣਾ। ਅਸੀਂ ਲੋਕ ਤਾਂ ਰੌਲਾ ਪਾਉਣ ਵਾਲੇ ਹਾਂ। ਜਿਹੜਾ ਰਹਿ ਗਿਆ ਸਰਕਾਰਾਂ ਦਾ ਕੰਮ, ਉਹ ਸਰਕਾਰਾਂ ਦੇ ਹੱਥ 'ਚ ਹੀ ਹੈ। ਜਿਹੜਾ ਰਹਿ ਗਿਆ ਬਾਜ਼ਾਰ ਬੰਦ ਵਾਲਾ ਕੰਮ, 2-3 ਘੰਟਿਆਂ ਦੀ ਗੱਲ ਹੈ, ਜੇ ਬਾਜ਼ਾਰ ਬੰਦ ਵੀ ਹੋ ਜੂ, ਉਹਦੇ ਨਾਲ ਕੋਈ ਲੰਬਾ ਚੌੜਾ ਫਰਕ ਨਹੀਂ ਪੈਂਦਾ। ਜਾਂ ਤਾਂ ਇਹਨਾਂ ਨੇ ਸਾਰਿਆਂ ਨੂੰ ਵਿਸ਼ਵਾਸ 'ਚ ਲੈ ਕੇ ਸਾਰੇ ਦਿਨ ਵਾਸਤੇ ਬੰਦ ਕਰਨਾ ਚਾਹੀਦਾ ਸੀਗਾ। ਸਾਰੇ ਬਾਜ਼ਾਰ ਨੂੰ ਸਾਰਾ ਦਿਨ ਵਾਸਤੇ ਬੰਦ ਕਰਕੇ ਸਖਤ ਐਜੀਟੇਸ਼ਨ ਕਰਨੀ ਚਾਹੀਦੀ ਹੈ। ਇਸ ਤਰ੍ਹਾਂ 2 ਘੰਟਿਆਂ ਦਾ, 3 ਘੰਟਿਆਂ ਦਾ ਬੰਦ ਦੇ ਨਾਲ ਕੋਈ ਸਰਕਾਰ ਤੇ ਅਸਰ ਨਹੀਂ ਹੁੰਦਾ।
ਸਰ, ਦੇਖਿਆ ਜਾਵੇ ਤਾਂ ਦੁਕਾਨਾਂ, ਬਹੁਤ ਸਾਰੀਆਂ ਦੁਕਾਨਾਂ ਖੁੱਲੀਆਂ ਵੀ ਹੈਗੀਆਂ, ਉਹਦਾ ਕਾਰਨ ਕੀ ਹੈ?
ਉਹਦਾ ਕਾਰਨ ਇਹ ਹੈ ਕਿ ਏਕਾ ਨਹੀਂ ਹੈ ਦੁਕਾਨਦਾਰਾਂ ਦਾ। ਅੰਦਰੋਂ ਅੰਦਰ ਹੀ ਸਭ ਕਹਿੰਦੇ ਉਹ ਕਰ ਲੂਗਾ, ਉਹ ਕਰ ਲੂਗਾ, ਕਿਸੇ ਨਾ ਕਿਸੇ ਨਾਲ ਮੈਜੋਰਿਟੀ ਨਹੀਂ ਹੈ, ਪੂਰਾ ਵਿਸ਼ਵਾਸ ਹੀ ਲੈ ਕੇ ਨਹੀਂ ਚੱਲਿਆ ਜਾਂਦਾ। ਇਹਦੇ ਵਿੱਚ ਜਿਹੜਾ ਕੋਈ ਸਿਸਟਮ ਬਣਦਾ ਹੈ, ਉਹ ਸਾਰੇ ਬਾਜ਼ਾਰ ਵਾਲਿਆਂ ਦਾ ਹੈ, ਉਹ ਨਹੀਂ ਹੈ। ਇਹਦੇ ਕੁਝ ਬਾਹਰਲੇ ਯੂਨੀਅਨਾਂ ਹੈ, ਹੋਰ ਹੈ, ਉਹਨਾਂ ਦਾ ਸਟੈਂਡ ਹੈ ਇਹਦੇ 'ਚ। ਇਸ ਕਰਕੇ ਦੁਕਾਨਦਾਰਾਂ ਨੂੰ ਤਾਂ ਪੂਰਾ ਵਿਸ਼ਵਾਸ ਲਿਆ ਹੀ ਨਹੀਂ ਜਾਂਦਾ। ਅਸੀਂ ਬੰਦ ਕਰ ਦਿਆਂਗੇ, ਕੋਈ ਦਿੱਕਤ ਨਹੀਂ ਹੈ, ਪਰ 2-3 ਘੰਟਿਆਂ ਨਾਲ ਬੰਦ ਕਰਨ ਨਾਲ ਕੁਝ ਨਹੀਂ ਅਸਰ ਹੋਣਾ ਸਰਕਾਰ ਦੇ, ਕੋਈ ਜੂੰ ਨਹੀਂ ਰੇਂਗਣੀ।
ਸਰ, ਤੁਹਾਡੇ ਨਾਲ ਕੀ ਇਸ ਦੀ ਮੀਟਿੰਗ ਵਗੈਰਾ ਕੀਤੀ ਗਈ ਹੈ ਜਾਂ?
ਨਹੀਂ, ਸਾਡੇ ਨਾਲ ਕੋਈ ਮੀਟਿੰਗ ਨਹੀਂ ਹੋਈ।
ਸਾਡੇ ਕੋਲ ਤਾਂ ਕੱਲ ਦੁਕਾਨਾਂ ਤੇ ਆ ਕੇ ਡੋਰ ਟੂ ਡੋਰ ਕਹਿ ਕੇ ਗਏ ਸੀਗੇ ਜੀ ਬੰਦ ਦੇ ਸਾਥ ਦਿਓ ਸਾਡਾ।
ਅੱਛਾ ਜੀ, ਲੇਕਿਨ ਤੁਹਾਡੇ ਨਾਲ ਕੋਈ ਮੀਟਿੰਗ ਨਹੀਂ?
ਨਹੀਂ, ਸਾਡੇ ਨਾਲ ਕੋਈ ਮੀਟਿੰਗ ਨਹੀਂ ਹੋਈ।
ਖੁਦ ਹੀ ਆਪਣੇ ਆਪ ਹੀ ਅਨਾਉਂਸਮੈਂਟ ਕਰ ਦਿੱਤੀ ਹੈ।
ਹਾਂ, ਇਹ ਬੱਸ ਸਟੈਂਡ ਦੇ ਏਰੀਏ ਵਾਲੇ ਆ, ਸਾਡੇ ਮਹਿਣਾ ਚੌਕ ਦੁਕਾਨਦਾਰ ਐਸੋਸੀਏਸ਼ਨ ਨਾਲ ਸਾਡੀ ਕੋਈ ਇਹਨਾਂ ਦੀ ਮੀਟਿੰਗ ਨਹੀਂ ਹੋਈ, ਕੋਈ ਸਾਡੇ ਕੋਲੇ ਗੱਲ ਨਹੀਂ ਕਰੀ ਇਹਨਾਂ ਨੇ, ਕਿਉਂਕਿ ਮੈਂ ਖੁਦ ਮਹਿਣਾ ਚੌਕ ਦੁਕਾਨਦਾਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ, ਬਰਤਨ ਡੀਲਰ ਐਸੋਸੀਏਸ਼ਨ ਦਾ ਬਠਿੰਡੇ ਦਾ ਮੈਂ ਪ੍ਰੈਜ਼ੀਡੈਂਟ ਹਾਂ, ਪਰ ਸਾਡੇ ਕੋਲੇ ਕਿਸੇ ਨਾਲ ਕੋਈ ਮੀਟਿੰਗ ਨਹੀਂ ਕਰੀ।
ਸਰ, ਇੱਕ ਚੀਜ਼ ਦੇਖਣ ਨੂੰ ਮਿਲ ਰਹੀ ਹੈ, ਜਿਹੜੇ ਇਹਨਾਂ ਦੇ ਮੋਢੀ ਲੱਗੇ ਹੋਏ ਆ, ਉਹਨਾਂ ਦੀਆਂ ਖੁਦ ਦੀਆਂ ਦੁਕਾਨਾਂ ਹੈ ਨਹੀਂ ਤੇ ਲੋਕਾਂ ਦੀ ਦੁਕਾਨਾਂ ਬੰਦ ਕਰਾ ਰਹੇ ਆ।
ਬਸ ਉਹ ਸਭ ਦੇ ਆਪਦੇ ਪਰਸਨਲ ਇਸ਼ੂ ਹੈ ਜੀ, ਆਪਦੇ ਇਲੈਕਸ਼ਨ ਲੜਦੇ ਗਾਂਹ ਆਉਣ ਵਾਲੇ ਟਾਈਮ ਤੇ, ਤੇ ਆਪਦੀ ਪੋਲਿਟਿਕਸ ਚਮਕਾਣੀ ਹੈ, ਉਹਦਾ ਹੱਲ ਕੋਈ ਨਹੀਂ ਹੈ ਕਿਸੇ ਕੋਲੇ ਵੀ। ਇਹ ਤਾਂ ਆਮ ਰੂਟੀਨ 'ਚ ਹੀ ਹੁੰਦੀਆਂ ਇਹ ਗੱਲਾਂ ਤਾਂ।
ਯਾਨੀ ਕਿ ਪੋਲਿਟਿਕਸ ਚਮਕਾਉਣ ਦੇ ਲਈ ਦੁਕਾਨਦਾਰਾਂ ਦਾ ਨੁਕਸਾਨ ਕੀਤਾ ਜਾ ਰਿਹਾ ਹੈ।
ਸਭ politics। ਆ ਬਸ ਉਹਦੇ ਜੇ ਸਾਡੇ ਦੁਕਾਨਦਾਰਾਂ ਨੂੰ ਕੀ ਹੋਣਾ ਹੈ? ਬੱਸ ਸਟੈਂਡ ਜੇ ਸਰਕਾਰ ਨੇ ਲੈ ਕੇ ਜਾਣਾ ਤੇ ਲੈ ਕੇ ਜਾਊਗੀ, ਯਾਰ ਉੱਥੇ ਮਰਨ ਹੜਤਾਲ, ਭੁੱਖ ਹੜਤਾਲ ਕਰਕੇ ਬਹਿ ਜਾਓ, ਡੀਸੀ ਦੀ ਕੋਠੀ ਘੇਰ ਲਓ, ਐਮਐਲਏ ਦੀ ਕੋਠੀ ਘੇਰ ਲਓ, ਉਹ ਕੰਮ ਤਾਂ ਕਰਨਾ ਨਹੀਂ ਕਿਸੇ ਨੇ। ਸਿਰਫ ਕੱਲਾ ਕੱਲਾ ਬਾਜ਼ਾਰ ਬੰਦ ਕਰਨ ਵਾਲਾ ਤਾਂ ਨਾ ਮਸਲਾ ਹੱਲ ਹੁੰਦਾ ਜੀ।
ਤੇ ਨੁਕਸਾਨ ਕਿੰਨਾ ਕੁ ਹੁੰਦਾ ਹੈ ਦੁਕਾਨਦਾਰਾਂ ਦਾ ਜਦੋਂ ਬਾਜ਼ਾਰ ਬੰਦ ਹੁੰਦੇ ਆ?
ਨੁਕਸਾਨ ਤਾਂ ਪਹਿਲਾਂ ਹੀ ਬਹੁਤ ਹੋਇਆ, ਕੰਮ ਤਾਂ ਬਾਜ਼ਾਰਾਂ 'ਚ ਵੈਸੇ ਹੀ ਹੈ ਨਹੀਂ, ਖਰਚੇ ਨਿਕਲਦੇ ਨਹੀਂ ਹੈ, ਹੋਰ ਕਰਜ਼ੇ ਸਿਰ ਚੜ ਜਾਣਗੇ, ਹੋਰ ਕੀ ਹੋਊਗਾ? ਉਹਦੇ ਨਾਲ ਨਹੀਂ ਕੋਈ ਫਰਕ ਪੈਂਦਾ ਲੰਬਾ ਚੌੜਾ। ਜਾਂ ਸਾਰੇ ਪੰਜਾਬ ਬਠਿੰਡਾ ਵਪਾਰ ਮੰਡਲ ਨਾਲ ਵਿਸ਼ਵਾਸ 'ਚ ਲੈ ਕੇ ਸਾਰੇ ਨਾਲ ਫਿਰ ਬੰਦ ਕਰਾਇਆ ਜਾਵੇ, ਪੂਰੇ ਵਪਾਰ ਮੰਡਲ ਨੂੰ ਨਾਲ ਲੈ ਕੇ ਚੱਲੇ ਜਾਵੇ। ਉੱਪਰਲਾ ਵਪਾਰ ਮੰਡਲ ਵੀ ਤਾਂ ਆਪਦਾ ਕਰਦਾ ਹੀ ਹੈ ਨਾ ਉਹ ਸਾਰਾ ਕੁਝ, ਕੋਈ ਗੱਲ ਹੀ ਨਹੀਂ ਕਰਦੇ।